ਕੁਝ ਸਫ਼ਰ ਮੰਜ਼ਿਲ ਲਈ ਨਹੀਂ ਸੇਵਾ ਲਈ ਹੁੰਦੇ ਨੇ ਇਹ ਕਹਾਣੀ ਹੈ ਉਹਨਾਂ ਹੱਥਾਂ ਦੀ ਜਿਨ੍ਹਾਂ ਨੇ ਸਿਰਫ਼ ਗੱਲਾਂ ਨਹੀਂ ਕੀਤੀਆਂ ਕੰਮ ਵੀ ਕਰਕੇ ਵਿਖਾਇਆ ਹੈ ਇਹ ਕਹਾਣੀ ਹੈ ਐਜੂਕੇਟ ਪੰਜਾਬ ਪ੍ਰੋਜੈਕਟ ਦੀ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ ਸਾਰਾ ਹੀ ਕੋਠਿਆਂ 'ਚ ਵੀ ਸਾਰੇ ਅੰਦਰਾ 'ਚ ਪਾਣੀ ਬਹੁਤ ਜ਼ਿਆਦਾ ਪਿਆ ਆ ਜਦੋਂ ਬਾੜ ਆਈ ਪੰਜਾਬ ਦੇ ਕਈ ਘਰ ਡੁੱਬ ਗਏ ਕਈ ਕਿਸਾਨ ਹੌਂਸਲਾ ਹਾਰ ਬੈਠੇ ਸਨ ਪਰ ਉਸ ਵੇਲੇ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਹੱਥ ਫੜਿਆ ਨਾ ਸਿਰਫ ਸ਼ਬਦਾਂ ਨਾਲ ਸਗੋਂ ਸਹਾਇਤਾ ਨਾਲ ਪ੍ਰਤੀ ਏਕੜ 5000 ਰੁਪਏ ਦੇ ਚੈੱਕ ਡੰਗਰਾਂ ਲਈ ਚਾਰਾ ਕਰਾਂ ਲਈ ਸਮਾਨ ਤੇ ਹਰ ਕਿਸੇ ਲਈ ਆਸ ਦੀ ਕਿਰਨ ਇਥੇ ਇਹਨਾਂ ਵੀ ਇਧਰ ਧੀਰਾਗਰ ਇਧਰ ਦੀਆਂ ਜਾਂ ਉਧਰ ਜਿਹੜਾ ਜਿਹੜੇ ਆਪਰੇ ਸ਼ਫਾਸੀ ਲੋਕ ਉਧਰ ਹੀ ਆ ਜਾਂਦੇ ਜਾਂ ਬੰਡਾਲਾ ਆ ਸਾਡਾ ਟੁਕੜਾ ਵਿੱਚ ਇਥੇ ਦਾ ਹੱਦ ਪੈ ਜਾਂਦੀ ਆ ਦੋ ਬੰਨਿਓ ਰਹਿ ਜਿਹਦਾ ਨਾ ਇੰਨਾ ਘਰਾਂ ਚ ਕੋਈ ਵੀ ਨਹੀਂ ਆਉਂਦਾ ਸਾਹਿਬਿਤ ਬਹੁਤ ਧੰਨਵਾਦ ਇਹਨਾਂ ਦਾ ਜਿਹੜੇ ਵਿਚਾਰੇ ਸਾਡੇ ਤੱਕ ਪਹੁੰਚੇ ਆ ਤੇ ਲੈ ਕੇ ਸਪੈਸ਼ਲ ਆਏ ਸਾਡੇ ਕੋਲ ਨਾ ਕੋਈ ਪਾਣੀ ਸੀ ਨਾ ਕੋਈ ਰੱਛ ਨਹੀਂ ਆ ਟਾਈਮ ਇਹ ਸਿਰਫ ਮਦਦ ਨਹੀਂ ਸੀ ਇਹ 189 ਕੇ ਸਿੱਖਿਆ ਤੇ ਸੇਵਾ ਦੋਵੇਂ ਮਿਲ ਕੇ ਹੀ ਪੰਜਾਬ ਦਾ ਭਵਿੱਖ ਬਣਾ ਸਕਦੇ ਨੇ ਬੱਚਿਆਂ ਨੂੰ ਕਿਤਾਬਾਂ ਮਿਲੀਆਂ ਮਾਵਾਂ ਨੂੰ ਆਸ ਮਿਲੀ ਤੇ ਬਜ਼ੁਰਗਾਂ ਨੂੰ ਆਦਰ ਹਾਜੀ ਅਸੀਂ ਅੱਜ ਇਨਾ ਸਸਤਾ ਦੇ ਪੰਜਾਬ ਐਜੂਕੇਟ ਪ੍ਰੋਜੈਕਟ ਦੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ ਇਨਾ ਸਾਡੇ ਬੱਚਿਆਂ ਨੇ ਆਉਣ ਵਾਲੇ ਸਮੇਂ ਦੀ ਜਿਸਤੰਬਰ ਤੋਂ ਲੈ ਕੇ ਮਾਰਚ ਤੱਕ ਸਾਰੀ ਫੀਸ ਕਲੀਅਰ ਕਰਤੀ ਹੈ ਜੀ ਮੇਰਾ ਪਿੰਡ ਬੱਗੋ ਵਾਲਾ ਬਸਤੀ ਰਤੋਗਾ ਜੀ ਮੇਰਾ ਬੱਚਾ ਐਸਐਸ ਸਕੂਲ ਚ ਪੜਦਾ ਹੈ ਉਹਨਾਂ ਦੇ ਅੱਜ ਫੀਸ ਐਜੂਕੇਟ ਪੰਜਾਬ ਵਾਲਿਆਂ ਨੇ ਮਾਫ ਕਰਾ ਦਿੱਤੀ ਸਾਰੇ ਪੂਰੇ ਸਾਲ ਦੀ ਦਿੱਤੀ ਫੀਸ ਮੈਂ ਇਹਨਾਂ ਦਾ ਬਹੁਤ-ਬਹੁਤ ਸਨਸਤਾ ਦਾ ਧੰਨਵਾਦ ਕਰਦਾ ਹਾਂ ਹਰ ਚਿਹਰੇ ਤੇ ਉਹੀ ਇੱਕ ਗੱਲ ਲਿਖੀ ਸੀ ਸਾਥ ਹੋਵੇ ਤਾਂ ਸਭ ਕੁਝ ਸੰਭਵ ਹੈ। ਮਾਣੇ ਬੜੀ ਖੁਸ਼ੀ ਕਹਿੰਦੇ ਆਂ ਪਾਪਾ ਦਾ ਚੱਕ ਮਿਲਣਾ ਪੁੱਤਰੇ ਵੀ ਕਹਿੰਦੇ ਆ ਤੁਹਾਨੂੰ ਚੱਕ ਮਿਲਣਾ ਜਦੋਂ ਬੈਂਕ 'ਚ ਤੁਸੀਂ ਪੈਸੇ ਕਢਾ ਕੇ ਲੈਂਦੇ ਨਾ ਤੁਹਾਨੂੰ 50000 ਰੁਪਏ ਦੇਣੇ ਮੈਂ ਕੋਈ ਨਹੀਂ 100-100 ਲੈ ਲਿਓ ਮੈਂ ਕੋਈ ਗੱਲ ਨਹੀਂ। ਕੋਈ ਸਰਕਾਰੀ ਸਕੀਮ ਨਹੀਂ ਕੋਈ ਵੱਡਾ ਪ੍ਰਚਾਰ ਨਹੀਂ ਸਿਰਫ ਦਿਲੋਂ ਕੀਤਾ ਗਿਆ ਕੰਮ ਜਿੱਥੇ ਲੋੜ ਸੀ ਉੱਥੇ ਪਹੁੰਚੀ ਸੇਵਾ ਜਿੱਥੇ ਦਰਦ ਸੀ ਉੱਥੇ ਪਹੁੰਚਾਈ ਦਵਾਈ ਤੇ ਜਿੱਥੇ ਆਸ ਮੁੱਕ ਗਈ ਸੀ ਉੱਥੇ ਪਹੁੰਚੀ ਹਿੰਮਤ। ਐਜੂਕੇਟ ਪੰਜਾਬ ਪ੍ਰੋਜੈਕਟ ਹਰ ਪੀੜਤਾ ਲਈ ਸੇਵਾ ਜੋ ਕਰਨ ਆਏ ਐਨਆਰਈ ਵੀਰ ਲੁਧਿਆਣਾ ਤੋਂ ਹੋ ਸਾਰੇ ਜਿਹੜੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸਾਬਤ ਕੀਤਾ ਹੈ ਸੱਚੀ ਸੇਵਾ ਦਾ ਕੋਈ ਰੰਗ ਜਾਂ ਜਾਂ ਸੀਮਾ ਨਹੀਂ ਹੁੰਦੀ ਇਸ ਸੇਵਾ ਗੁਰਬਾਣੀ ਦੇ ਮਤਾਂ ਦੇ ਰਾਹ ਤੇ ਚੱਲਦੀ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਇਹੀ ਸੱਚਾ ਦਾ ਹੈ ਜੋ ਲੋਕਾਂ ਨੂੰ ਲੋਕਾਂ ਨਾਲ ਜੋੜਦਾ ਹੈ ਜੀ ਜੀ ਸਾਡਾ ਪ੍ਰਿੰਨਿਕਾ ਸ਼ੀਨ ਸੇਨ ਚੁੱਗੇ ਮੇਰੇ ਤੇ ਕੋਈ ਨਹੀਂ ਵੀਰ ਜੀ ਇੱਥੇ ਆਉਂਦਾ ਹੈਗਾ ਸੇਵਾ ਕਰਨਾ ਮੇਰੇ ਭਰਾ ਸੰਤਾ ਦੀ ਸੇਵਾ ਕਰਨ ਆਇਆ ਹੈਗਾ ਸਾਡੀ ਮੇਰਾ ਵੀਰ ਜੀ ਇਹਨਾਂ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਗਿਆਂ ਸੇਵਾ ਤੇ ਸਮਰਪਣ ਦਾ ਇਹ ਸਫ਼ਰ ਜਾਰੀ ਰਹੇਗਾ ਕਿਉਂਕਿ ਪੰਜਾਬ ਦੀ ਧਰਤੀ ਸਿਰਫ ਮਿੱਟੀ ਨਹੀਂ ਇਹ ਇੱਕ ਜਜ਼ਬਾ ਹੈਜੂਕੇਟ ਪੰਜਾਬ ਪ੍ਰੋਜੈਕਟ ਪੰਜਾਬ ਲਈ ਪੰਜਾਬ ਦੇ ਨਾਲ